ਜਾਣੀ ਜਿਹੜਾ ਰਾਜ ਨਿਹੱਥੇ ਬੰਦਿਆਂ ਨੂੰ, 100 ਨਿਹੱਥੇ ਬੰਦੇ ਨੂੰ ਆਪਦੀ ਰਾਜਧਾਨੀ ਪੈਦਲ ਚੱਲ ਕੇ ਵੀ ਨਹੀਂ ਜਾਣ ਦਿੰਦਾ, ਉਸ ਰਾਜ ਤੋਂ ਤੁਸੀਂ ਕੀ ਆਸ ਕਰੋਗੇ ਵੀ ਉਹ ਪਿਘਲ ਜੂਗਾ ਕਿਸੇ ਬੰਦੇ ਦੇ ਮਰਨ ਵਰਤ ਦੇ ਉੱਤੇ? ਉਹਨਾਂ ਦਾ ਕਹਿਣਾ ਇਹ ਹੈ ਵੀ ਚਾਹੇ ਮਰਨ ਵਰਤ ਰੱਖੋ, ਚਾਹੇ 100-100 ਦੇ ਜਥੇ ਭੇਜੋ, ਚਾਹੇ ਜੋ ਮਰਜ਼ੀ ਰੌਲਾ ਪਾਓ, ਅਸੀਂ ਟਸ ਤੋਂ ਮਸ ਨਹੀਂ ਹੋਣਾ। ਸਰਕਾਰ ਇਹ ਪ੍ਰਭਾਵ ਦੇਣ ਦੀ ਕੋਸ਼ਿਸ਼ ਕਰ ਰਹੀ ਹੈ। ਜਦੋਂ ਮਰਨ ਵਰਤ ਤੇ ਬੈਠੇ ਹੋਏ ਆ, ਇੰਨਾ ਕੁਝ ਚੱਲ ਰਿਹਾ, ਇਸੇ ਦੇ ਦੌਰਾਨ ਹੀ ਉਹ ਨਵੰਬਰ ਦੇ ਅੱਧ 'ਚ ਭਾਰਤ ਸਰਕਾਰ ਸੂਬਿਆਂ ਨੂੰ ਚਿੱਠੀ ਜਾਰੀ ਕਰਦੀ ਹੈ, ਫਸਲਾਂ ਜਿਹੜੀਆਂ ਉਹ ਖਰੀਦਣ ਦੇ ਪ੍ਰਾਈਵੇਟ ਕੰਪਨੀਆਂ ਨੂੰ ਅਖਤਿਆਰ ਦਿਓ, ਸਰਕਾਰੀ ਮੰਡੀ ਕਮਜ਼ੋਰ ਕਰਨੀ ਹੈ, ਤੋੜਨੀ ਹੈ, APMC act 'ਚ ਸੋਧਾਂ ਕਰੋ। ਜਦੋਂ ਸਰਕਾਰ ਉਸੇ ਵੇਲੇ ਇਹ ਕਦਮ ਲੈਣ ਜਾ ਰਹੀ ਹੋਵੇ, ਉਦੋਂ ਸਰਕਾਰ MSP ਦੀ ਗਾਰੰਟੀ ਦੇਣ ਬਾਰੇ ਕਿੱਥੋਂ ਤਿਆਰ ਹੋਊਗੀ? ਇਸ ਕਰਕੇ ਜਿਹੜਾ ਇਹ ਸਮਾਂ ਇਹ ਮਰਨ ਵਰਤਾਂ ਰਾਹੀਂ ਜਾਂ ਭੁੱਖ ਹੜਤਾਲਾਂ ਦੇ ਰਾਹੀਂ ਪ੍ਰਾਪਤੀਆਂ ਬਾਹਲੀਆਂ ਨਹੀਂ ਹੋ ਸਕਦੀਆਂ। ਇਹ ਤਾਂ ਬਹੁਤ ਜਾਨ ਹੂਲਮੇ ਸੰਘਰਸ਼ਾਂ ਦੀ, ਬਹੁਤ ਲੋਕਾਂ ਦੀਆਂ ਵੱਡੀਆਂ ਲਾਮਬੰਦੀਆਂ ਦੀ, ਜਿਹਦੇ ਵਾਸਤੇ ਬਹੁਤ ਵੱਡੀ ਤਿਆਰੀ ਤੇ ਸਮਾਜ ਦੇ ਸਾਰੇ ਵਰਗਾਂ ਨੂੰ ਨਾਲ ਲੈ ਕੇ ਉਹ ਸਾਂਝੀ ਲਹਿਰ ਫਿਰ ਜਿਹੜੀ ਇਕੱਲੀ MSP ਦੀ ਮੰਗ ਨਹੀਂ ਕਰੂ, ਨਾਲ ਫਿਰ ਉਹ PDS ਦੀ ਵੀ ਕਰੂ।
ਵੀ ਬਾਕੀ ਜਥੇਬੰਦੀਆਂ ਕਿਉਂ ਨਹੀਂ ਬਾਰਡਰਾਂ ਤੇ ਜਾਂਦੀਆਂ, ਕਿਉਂ ਆਪਦਾ ਕਾਡਰ ਲੈ ਕੇ ਨਹੀਂ ਜਾਂਦੀਆਂ, ਕਿਉਂ ਸਪੋਰਟ 'ਚ ਨਹੀਂ ਜਾਂਦੀਆਂ, ਉਹ ਘਰੇ ਕਿਉਂ ਬੈਠੀਆਂ?
ਸੰਯੁਕਤ ਕਿਸਾਨ ਮੋਰਚੇ ਨੇ 6 ਮੈਂਬਰੀ ਕਮੇਟੀ ਬਣਾਈ। ਉਸ ਕਮੇਟੀ ਵੱਲੋਂ Dallewal ਹੋਰਾਂ ਤੇ ਪੰਧੇਰ ਹੋਰਾਂ ਦੇ ਫੋਰਮਾਂ ਨੂੰ ਵਾਰ-ਵਾਰ ਇਹ ਅਪੀਲ ਕੀਤੀ ਗਈ ਵੀ ਆਪਾਂ ਕਿਵੇਂ ਸਾਂਝਾ ਸੰਘਰਸ਼ ਕਰ ਸਕਦੇ ਹਾਂ, ਉਹਦੇ ਬਾਰੇ ਗੱਲਬਾਤ ਚਲਾਈਏ। ਉਹ ਗੱਲਬਾਤ ਉਸ ਤਰ੍ਹਾਂ ਕਾਮਯਾਬ ਨਹੀਂ ਹੋ ਸਕੀ। ਸਾਰੇ ਕਿਸਾਨ ਆਗੂਆਂ ਨੇ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੇ ਹਿੱਸੇ ਆ, ਜਿਹੜੇ ਸਿੱਧੇ ਤੌਰ ਤੇ ਉਹਨਾਂ ਫੋਰਮਾਂ ਦੇ ਵਿੱਚ ਨਹੀਂ ਵੀ, ਉਹਨਾਂ ਨੇ ਭਾਰਤ ਸਰਕਾਰ ਨੂੰ ਇਹ ਕਿਹਾ ਵੀ ਤੁਹਾਨੂੰ ਗੱਲਬਾਤ ਕਰਨੀ ਚਾਹੀਦੀ ਹੈ। ਉਹਨਾਂ ਨੇ ਇਹ ਕਿਹਾ ਵੀ Dallewal ਹੋਰਾਂ ਦੀ ਸਿਹਤ ਜਾਨ ਹੈ ਜਿਹੜੀ ਉਹ ਬਹੁਤ ਕੀਮਤੀ ਹੈ, ਉਹ ਨਹੀਂ ਦਾਅ ਤੇ ਲੱਗਣੀ ਚਾਹੀਦੀ, ਸਾਨੂੰ ਰਲ ਕੇ ਲੜਨਾ ਚਾਹੀਦਾ। ਇਹ ਸਰੋਕਾਰ ਪ੍ਰਗਟ ਹੋਣੀ ਹੀ ਇੱਕ ਪੋਜ਼ਿਟਿਵ ਗੱਲ ਹੈ, ਚੰਗੀ ਗੱਲ ਹੈ।
ਕੁਝ ਲੋਕ ਕਹਿੰਦੇ ਆ ਕਿ ਮਰਨ ਵਰਤ ਰੱਖਣਾ ਚਾਹੀਦਾ ਹੈ, ਕੁਝ ਕਹਿੰਦੇ ਆ ਕਿ ਨਹੀਂ, ਲੜ ਕੇ ਜੂਝ ਕੇ ਮਰਨਾ ਚਾਹੀਦਾ ਹੈ, ਇਸ ਤਰੀਕੇ ਦੇ ਨਾਲ ਨਹੀਂ। ਕੀ ਲੱਗਦਾ ਹੈ ਕਿ ਇਹ ਜਿਹੜਾ ਸਟੈਪ ਹੈ ਇਹ ਠੀਕ ਹੈ? ਮਤਲਬ Dallewal ਸਾਹਿਬ ਦੀ ਜਾਨ ਜਾ ਕੇ ਵੀ ਕੀ ਲੱਗਦਾ ਹੈ ਲੋਕਾਂ ਦੀਆਂ ਮੰਗਾਂ ਪੂਰੀਆਂ ਹੋ ਜਾਣਗੀਆਂ?
ਵੀ ਜਾਣੀ ਜੇ ਤਾਂ ਕੋਈ ਸੱਚੀ ਹੀ ਲੋਕਾਂ ਦੀ ਜਮਹੂਰੀ ਸਰਕਾਰ ਹੈ, ਦੋ ਹੀ ਗੱਲਾਂ ਹੋਊ, ਜਾਂ ਤਾਂ ਉਹਦਾ ਮਨ ਪਸੀਜਿਆ ਜਾਊ, ਉਹਨੂੰ ਲੱਗੂਗਾ ਹਕੂਮਤ ਨੂੰ ਵੀ ਇਹ ਤਾਂ ਬਹੁਤ ਹੀ ਅਨਿਆਏ ਹੋ ਰਿਹਾ, ਇਹ ਤਾਂ ਇਹ ਹਕੂਮਤ ਹੈ ਨਹੀਂ, ਇਹਦਾ ਤੇ ਇਸ ਗੱਲ ਦੇ ਉੱਤੇ ਕੋਈ ਅਸਰ ਨਹੀਂ ਪੈਣਾ।
ਹਾਂ ਹਾਂ
ਮਰਨ ਵਰਤ ਵਰਗੀਆਂ ਸ਼ਕਲਾਂ ਇਉਂ ਕਰਨ ਦੇ ਵਿੱਚ, ਭੁੱਖ ਹੜਤਾਲ ਵਰਗੀਆਂ ਸ਼ਕਲਾਂ, ਕਦੇ ਇਹ ਕਿਸੇ ਗੱਲ ਨੂੰ ਹਲੂਣਾ ਦੇਣ 'ਚ, ਕਦੇ ਕਿਸੇ ਨੂੰ ਜਗਾਉਣ 'ਚ, ਕਦੇ ਕੋਈ ਰੋਲ ਪਲੇ ਕਰ ਦੇਣ, ਇਉਂ ਤਾਂ ਠੀਕ ਹੈ, ਪਰ ਇਹ ਮੋਦੀ ਹਕੂਮਤ ਦੇ ਖਿਲਾਫ, ਜਾਬਰ ਹਕੂਮਤ ਦੇ ਖਿਲਾਫ ਲੜਾਈ ਦਾ ਮੁੱਖ ਹਥਿਆਰ ਨਹੀਂ ਬਣ ਸਕਦੀਆਂ। ਸੰਘਰਸ਼ ਚੇਤਨਾ ਦੇ ਜ਼ੋਰ ਤੇ ਲੜੇ ਜਾਂਦੇ ਆ, ਜਥੇਬੰਦ ਤਾਕਤ ਦੇ ਜ਼ੋਰ ਤੇ ਲੜੇ ਜਾਂਦੇ ਆ। ਕਾਰਪੋਰੇਟਾਂ ਦੇ ਖਿਲਾਫ, ਸਾਮਰਾਜੀ ਕੰਪਨੀਆਂ ਦੇ ਖਿਲਾਫ ਲੜਾਈ ਦੀ ਰਣਨੀਤੀ ਦੀ ਲੋੜ ਹੈ। ਸਵਾਲ ਸਾਹਮਣੇ ਆਉਂਦੇ ਆਪਣੇ, ਜਦੋਂ ਉਹਨਾਂ ਦੇ ਖਿਲਾਫ ਲੜਨਾ, ਲੋਕਾਂ ਦੀ ਉਹਨਾਂ ਤੇ ਨਿਰਭਰਤਾ ਹੁੰਦੀ ਹੈ, ਤਾਂ ਇਹ ਕੁਐਸਚਨ ਆਉਂਦਾ ਵੀ ਕਿਵੇਂ ਲੜਾਂਗੇ ਫਿਰ ਉਹਨਾਂ ਦੇ ਖਿਲਾਫ। ਉਹ ਨਿਰਭਰਤਾ ਵੀ ਹੈ ਉਹਨਾਂ ਤੇ, ਉਹਨਾਂ ਦੇ ਖਿਲਾਫ ਲੜਨਾ ਵੀ ਹੈ।
Lok Awaz TV ਦੇਖ ਰਹੇ ਹੋ ਤੁਸੀਂ, ਮੈਂ maninderjeet sidhu। ਖਨੌਰੀ ਬਾਰਡਰ ਦੇ ਉੱਤੇ ਜਗਜੀਤ ਸਿੰਘ Dallewal ਮਰਨ ਵਰਤ ਤੇ ਨੇ, ਕਾਫੀ ਦਿਨ ਹੋ ਗਏ ਨੇ। ਚਿੰਤਾ ਵੱਧ ਰਹੀ ਹੈ ਕਿ ਜੇਕਰ ਇਸੇ ਤਰੀਕੇ ਨਾਲ ਚੱਲਦਾ ਰਿਹਾ ਤਾਂ ਜਿਵੇਂ ਉਹਨਾਂ ਦੀ ਉਮਰ ਹੈ 70 ਸਾਲ ਤੋਂ ਪਲੱਸ ਨੇ, ਕੈਂਸਰ ਦੇ ਮਰੀਜ਼ ਨੇ, ਤਾਂ ਕੋਈ ਅਜਿਹੀ ਘਟਨਾ ਨਾ ਵਾਪਰ ਜਾਵੇ ਜਿਹੜੀ ਕਿਸਾਨੀ ਲਹਿਰ ਤੇ ਵੀ ਸੱਟ ਮਾਰੇ, ਜਿਹਦਾ ਨੁਕਸਾਨ ਕਿਸਾਨੀ ਲਹਿਰ ਨੂੰ ਵੀ ਹੋਵੇ। ਬਾਕੀ ਕਿਸਾਨ ਜਥੇਬੰਦੀਆਂ ਕੀ ਸਟੈਂਡ ਲੈ ਰਹੀਆਂ? ਕਿਉਂਕਿ ਇਹ ਚਰਚਾ social ਮੀਡੀਆ ਤੇ ਜਾਂ ਲੋਕਾਂ 'ਚ ਇਹ ਹੈ ਕਿ ਬਾਕੀਆਂ ਨੂੰ ਵੀ ਜਾਣਾ ਚਾਹੀਦਾ, ਖੜਨਾ ਚਾਹੀਦਾ, ਮੁੱਦੇ ਕਿਹੜਾ ਇਕੱਲੇ ਜਗਜੀਤ ਸਿੰਘ Dallewal ਦੇ ਨੇ। ਤਾਂ ਇਹ ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਪਾਵੇਲ ਕੁੱਸਾ ਹੋਣਗੇ, ਉਹਨਾਂ ਤੋਂ ਇਹ ਵਿਸ਼ੇ ਤੇ ਜਾਣਕਾਰੀ ਲਵਾਂਗੇ ਕਿ ਉਹਨਾਂ ਦਾ ਕੀ ਪੱਖ ਹੈ, ਕੀ ਭੁੱਖ ਹੜਤਾਲ ਸਹੀ ਹੈ, ਮਰਨ ਵਰਤ ਸਹੀ ਹੈ। ਨਾਲ ਹੀ ਇਹ ਵੀ ਸਵਾਲ ਕਿ ਬਾਕੀ ਜਥੇਬੰਦੀਆਂ ਨੂੰ ਇਸ ਤੇ ਕੀ ਸਟੈਂਡ ਲੈਣਾ ਚਾਹੀਦਾ। ਪਹਿਲਾਂ ਸਵਾਗਤ ਕਰ ਲਈਏ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜਗਜੀਤ ਸਿੰਘ Dallewal ਆਪਾਂ ਸਾਰਿਆਂ ਨੂੰ ਪਤਾ, ਮੇਰਾ ਅੱਜ 18ਵਾਂ ਦਿਨ ਹੈ ਸ਼ਾਇਦ ਉਹਨਾਂ ਦਾ ਭੁੱਖ ਹੜਤਾਲ ਦਾ। ਭੁੱਖ ਹੜਤਾਲ ਤੇ ਬੈਠੇ, ਮਰਨ ਵਰਤ ਤੇ ਬੈਠੇ ਨੇ। ਭੁੱਖ ਹੜਤਾਲ ਤੋਂ ਵੀ ਅਗਲਾ ਸਟੈਪ ਹੈ, ਮਰਨ ਵਰਤ ਤੇ ਬੈਠੇ ਨੇ। ਉਹ ਮਰਨ ਵਰਤ ਤੇ ਬੈਠੇ ਨੇ, ਸਿਹਤ ਉਹਨਾਂ ਦੀ ਇਜਾਜ਼ਤ ਨਹੀਂ ਹੁਣ ਦੇ ਰਹੀ, ਕਹਿੰਦੇ ਆ ਕਿਡਨੀਆਂ ਤੱਕ ਜਵਾਬ ਦੇ ਰਹੀਆਂ। ਬਾਕੀ ਆਪਾਂ ਨੂੰ ਪਤਾ 70 ਸਾਲ ਦੀ ਉਮਰ 'ਚ ਅਜਿਹਾ ਸਟੈਪ ਕੀ ਲੱਗਦਾ, ਮਤਲਬ ਉਹਨਾਂ ਦਾ ਇਹ ਸਟੈਪ ਇੰਨੇ ਕੁਝ ਹੋਣ ਦੇ ਬਾਵਜੂਦ ਸਰਕਾਰ ਦਾ ਨਾ ਬੋਲਣਾ, ਸਰਕਾਰ ਦਾ, ਹਾਲਾਂਕਿ ਸੁਪਰੀਮ ਕੋਰਟ ਨੇ ਵੀ ਅੱਜ ਕਿਹਾ ਕਿ ਦੋਨੇ ਸਰਕਾਰਾਂ ਜਾ ਕੇ ਇਸ ਤੇ ਗੱਲ ਕਰੋ, ਬੰਦੇ ਦੀ ਜਾਨ ਨਹੀਂ ਜਾਣੀ ਚਾਹੀਦੀ, ਅੰਦੋਲਨ ਤੋਂ ਵੱਡਾ ਉਹਦੀ ਜਾਨ ਹੈ, ਇਸ ਤਰੀਕੇ ਦੇ ਵੀ ਗੱਲ ਹੋਣੀ, ਪਰ ਸਰਕਾਰਾਂ ਹਾਲੇ ਤੱਕ ਟਸ ਤੋਂ ਮਸ ਨਾ ਹੋਣੀਆਂ। ਅਫਸਰ ਜ਼ਰੂਰ ਜਾਂਦੇ ਆ, ਜਾ ਕੇ ਮੁੜੇ ਆਉਂਦੇ ਆ, ਪਰ ਸਰਕਾਰ ਗੱਲ ਕਰਨ ਵੀ ਕਿਉਂ ਨਹੀਂ ਆਉਂਦੀ? ਇਹ ਤੇ ਕੀ ਕਹਿਣਾ ਚਾਹੋਗੇ?
ਇਹ ਤਾਂ ਦੇਖੋ ਅਸਲ 'ਚ ਸਰਕਾਰ ਦੇ ਰਵੱਈਏ ਦੀ ਗੱਲ ਹੀ ਹੈ। ਇਹ ਤਾਂ ਗੱਲ ਇਹੀ ਦਿਖਾਉਂਦੀ ਹੈ ਵੀ ਇਹਨਾਂ ਮੰਗਾਂ ਪ੍ਰਤੀ ਸਰਕਾਰ ਦੀ ਬੇਰੁਖੀ ਕਿੰਨੀ ਹੈ। ਉਹ ਇਹ ਗੱਲ ਇਹ ਦਿਖਾਉਂਦੀ ਹੈ ਵੀ ਜਿਨ੍ਹਾਂ ਦਿਨਾਂ ਦੇ ਵਿੱਚ Dallewal ਹੋਰੀ ਮਰਨ ਵਰਤ ਤੇ ਬੈਠੇ ਆ, ਕਿੰਨੇ ਸਮੇਂ ਤੋਂ ਕਿਸਾਨ ਸ਼ੰਭੂ ਬਾਰਡਰ ਤੇ ਬੈਠੇ ਆ। ਕਿਸਾਨ ਪਹਿਲਾਂ ਇਹ ਬਹਾਨਾ ਸੀਗਾ ਵੀ ਇਹਨਾਂ ਕੋਲੇ ਮਸ਼ੀਨਾਂ ਜਾਂ ਹਥਿਆਰਬੰਦ ਹੋ ਕੇ ਆ ਰਹੇ ਆ ਤੇ ਨੁਕਸਾਨ ਕਰਨਗੇ, ਉਹਨਾਂ ਨੇ ਮਰਜੀਵੜਿਆਂ ਦੇ ਜਥੇ ਭੇਜਣ ਦਾ ਫੈਸਲਾ ਕਰ ਲਿਆ। ਜਾਣੀ ਜਿਹੜਾ ਰਾਜ ਨਿਹੱਥੇ ਬੰਦਿਆਂ ਨੂੰ, 100 ਨਿਹੱਥੇ ਬੰਦੇ ਨੂੰ ਆਪਦੀ ਰਾਜਧਾਨੀ ਪੈਦਲ ਚੱਲ ਕੇ ਵੀ ਨਹੀਂ ਜਾਣ ਦਿੰਦਾ, ਉਸ ਰਾਜ ਤੋਂ ਤੁਸੀਂ ਕੀ ਆਸ ਕਰੋਗੇ ਵੀ ਉਹ ਪਿਘਲ ਜੂਗਾ ਕਿਸੇ ਬੰਦੇ ਦੇ ਮਰਨ ਵਰਤ ਦੇ ਉੱਤੇ, ਜਾਂ ਉਹਨੂੰ ਲੱਗੂਗਾ ਵੀ ਹਾਂ ਐਡਾ ਕੁਝ ਵਾਪਰਨ ਜਾ ਰਿਹਾ? ਇਹ ਗੱਲ ਇਹ ਦਿਖਾਉਂਦੀ ਹੈ ਵੀ ਇਹਨਾਂ ਮੰਗਾਂ ਪ੍ਰਤੀ, ਇਹ ਮੰਗਾਂ ਸਧਾਰਨ ਨਹੀਂ ਹੈਗੀਆਂ। ਯਾਨੀ ਸਧਾਰਨ ਦਾ ਮਤਲਬ ਜਿਹੜੀ ਸਰਕਾਰ ਦੀ ਦਿਸ਼ਾ ਫੜੀ ਹੋਈ ਹੈ ਇਸ ਵੇਲੇ, ਜਦੋਂ ਉਹ ਮਰਨ ਵਰਤ ਤੇ ਬੈਠੇ ਹੋਏ ਆ, ਇੰਨਾ ਕੁਝ ਚੱਲ ਰਿਹਾ, ਇਸੇ ਦੇ ਦੌਰਾਨ ਹੀ ਜਾਣੀ ਐਂ ਕਹ ਲਓ ਨਵੰਬਰ ਦੇ ਅੱਧ 'ਚ ਭਾਰਤ ਸਰਕਾਰ ਸੂਬਿਆਂ ਨੂੰ ਚਿੱਠੀ ਜਾਰੀ ਕਰਦੀ ਹੈ, ਜਿਹਦੇ 'ਚੋਂ ਇਹ ਕਹਿੰਦੀ ਹੈ ਵੀ ਤੁਸੀਂ ਇੱਕ ਤਰ੍ਹਾਂ ਸ਼ਬਦ ਤਾਂ ਉਹੇ ਜਿਹੇ ਹੀ ਨੇ ਜਿਵੇਂ ਉਹ ਪਹਿਲਾਂ ਵਰਤਦੇ ਆ, ਖੇਤੀ ਕਾਨੂੰਨਾਂ ਵੇਲੇ ਵਰਤੇ ਸੀ, ਵੀ ਮਾਰਕੀਟਿੰਗ ਵਧੀਆ ਬਣਾਉਣੀ ਹੈ, ਕਿਸਾਨਾਂ ਦੀ ਆਮਦਨ ਬਣਾਉਣੀ ਹੈ, ਭਲਾਈ ਕਰਨੀ ਹੈ, ਫਸਲਾਂ ਸਾਰਿਆਂ ਦੀ ਖਰੀਦ ਹੋ ਜੇ, ਸਾਰਿਆਂ ਨੂੰ ਮੁਨਾਫਾ ਮਿਲ ਜੇ, ਲਾਹੇਵੰਦ ਹੋ ਜੇ, ਉਹ ਤਾਂ ਸ਼ਬਦ ਤਾਂ ਉਹ ਨੇ। ਪਰ ਉਹ ਸਾਰੀ ਗੱਲ ਦਾ ਤੱਤ ਇਹ ਹੈ ਵੀ ਫਸਲਾਂ ਜਿਹੜੀਆਂ ਉਹ ਖਰੀਦਣ ਦੇ ਪ੍ਰਾਈਵੇਟ ਕੰਪਨੀਆਂ ਨੂੰ ਅਖਤਿਆਰ ਦਿਓ, ਸਰਕਾਰੀ ਮੰਡੀ ਕਮਜ਼ੋਰ ਕਰਨੀ ਹੈ, ਤੋੜਨੀ ਹੈ, APMC act 'ਚ ਸੋਧਾਂ ਕਰੋ। ਜਦੋਂ ਸਰਕਾਰ ਉਸੇ ਵੇਲੇ ਇਹ ਕਦਮ ਲੈਣ ਜਾ ਰਹੀ ਹੋਵੇ, ਉਦੋਂ ਸਰਕਾਰ MSP ਦੀ ਗਾਰੰਟੀ ਦੇਣ ਬਾਰੇ ਕਿੱਥੋਂ ਤਿਆਰ ਹੋਊਗੀ? ਜਾਣੀ ਇਹ ਇੱਕ ਜਾਣੀ ਇਹ ਸਿਰਫ ਇਹ ਗੱਲ ਦਿਖਾਉਂਦੀ ਹੈ ਵੀ ਦੋ ਸਿਰੇ ਆ ਗੱਲ ਦੇ। ਕਿਸਾਨ MSP ਦੀ ਗਾਰੰਟੀ ਮੰਗਦੇ ਆ, MSP ਤੇ ਸਾਰੀਆਂ ਫਸਲਾਂ ਖਰੀਦੀਆਂ ਜਾਣ, ਇਹਦੇ ਬਾਰੇ ਕਾਨੂੰਨ ਬਣੇ।
ਤੇ ਸਰਕਾਰ ਜਿਹੜੀ ਪਹਿਲਾਂ ਨਾਮ ਨਿਹਾਦ ਖਰੀਦ ਹੁੰਦੀ ਵੀ ਹੈ, ਉਹਦੇ ਤੋਂ ਦੋਵੇਂ ਪੱਧਰਾਂ ਤੇ ਭੱਜ ਰਹੀ ਹੈ, ਅਮਲੀ ਪੱਧਰ ਤੇ ਵੀ ਤੇ ਅਗਾਂਹ ਕਾਨੂੰਨੀ ਪੱਧਰ ਤੇ ਵੀ ਭੱਜਣਾ ਚਾਹੁੰਦੀ ਹੈ। ਅਮਲੀ ਪੱਧਰ ਤੇ ਤਾਂ ਉਹਨਾਂ ਨੇ ਝੋਨੇ ਦਾ ਨੂੰ ਰੋਲ ਕੇ ਮੰਡੀਆਂ 'ਚ ਇਹ ਦਿਖਾਤਾ ਵੀ ਸਾਡਾ ਇਹ ਇਰਾਦਾ ਹੈ ਨਹੀਂ, ਅਸੀਂ ਸਰਕਾਰੀ ਮੰਡੀਆਂ ਹੌਲੀ ਹੌਲੀ ਮਾਂਜਣੀਆਂ। ਇਹ ਯਾਨੀ ਕਿ ਬੁਰੀ ਤਰ੍ਹਾਂ, ਹਾਲਾਂਕਿ ਬਹੁਤ ਜ਼ੋਰਦਾਰ ਕਿਸਾਨ ਲਾਮਬੰਦੀ ਹੋਈ ਹੈ ਇਹਦੇ ਦੌਰਾਨ, ਕਿੰਨਾ ਟਾਈਮ ਟੋਲ ਪਲਾਜ਼ੇ ਰੁਕੇ ਰਹੇ, ਕਿੰਨਾ ਟਾਈਮ ਮਿਨਿਸਟਰਾਂ ਦੇ ਤੇ ਬੀਜੇਪੀ ਵਾਲਿਆਂ ਦੇ ਘਰਾਂ ਮੂਹਰੇ ਵੀ, ਸਾਰਾ ਕੁਝ, ਜਿਹੜੀ ਕਿਸਾਨ ਪੂਰੀ ਤਰ੍ਹਾਂ ਹਰਕਤ 'ਚ ਰਹੇ। ਕਿਸਾਨਾਂ ਨੇ ਭਿੜ ਕੇ ਝੋਨਾ ਬਕਾਇਆ 1.5 ਮਹੀਨੇ, ਤੇ ਇਹਦੇ ਬਾਵਜੂਦ ਕਿੰਨੀ ਪ੍ਰਾਈਵੇਟ ਖਰੀਦ ਹੋਈ ਤੇ ਕਿੰਨੀ ਕੱਟ ਲਾ ਕੇ ਲੁੱਟ ਹੋਈ ਹੈ।
ਲੁੱਟ ਹੋਈ ਕਿਸਾਨਾਂ ਦੀ।
ਇਹ ਜੀ ਸਥਿਤੀ ਹੈ। ਇਸ ਸਥਿਤੀ ਦੇ ਵਿੱਚ ਜਾਣੀ ਸਰਕਾਰ ਤਾਂ ਵਾਰ-ਵਾਰ ਇਹ ਦਿਖਾ ਰਹੀ ਹੈ ਵੀ ਸਾਡੀ ਜਿਹੜੀ ਨੀਤੀ ਆ ਉਹ MSP ਨਾ ਦੇਣ ਦੀ ਹੈ ਤੇ ਫਸਲਾਂ ਦੀ ਸਰਕਾਰੀ ਖਰੀਦ ਤੋਂ ਭੱਜਣ ਦੀ ਹੈ।
ਜੀ।
ਇਸ ਕਰਕੇ ਉਹਨਾਂ ਦਾ ਕਹਿਣਾ ਇਹ ਹੈ ਵੀ ਚਾਹੇ ਮਰਨ ਵਰਤ ਰੱਖੋ, ਚਾਹੇ 100-100 ਦੇ ਜਥੇ ਭੇਜੋ, ਚਾਹੇ ਜੋ ਮਰਜ਼ੀ ਰੌਲਾ ਪਾਓ, ਅਸੀਂ ਟਸ ਤੋਂ ਮਸ ਨਹੀਂ ਹੋਣਾ। ਸਰਕਾਰ ਇਹ ਪ੍ਰਭਾਵ ਦੇਣ ਦੀ ਕੋਸ਼ਿਸ਼ ਕਰ ਰਹੀ ਹੈ। ਤੇ ਅਗਾਂਹ ਗੱਲ ਇਹ ਹੈ ਵੀ ਜਦੋਂ ਦੇਸ਼ ਦੇ ਅੰਦਰ ਜਾਂ ਕੋਲੋਂ ਦੇਸ਼ ਦਾ ਕੋਈ ਕਿਸਾਨ ਆਗੂ ਇੰਨੇ ਸਮੇਂ ਤੋਂ ਇਸ ਉਮਰ ਦੇ ਵਿੱਚ ਇਉਂ ਬੈਠਾ ਹੋਵੇ, ਇਹ ਗੱਲ ਠੀਕ ਹੈ ਵੀ ਇਹ ਸਾਰਿਆਂ ਵਾਸਤੇ ਫਿਕਰਮੰਦੀ ਦੀ ਗੱਲ ਆ, ਸਾਰੇ ਲੋਕਾਂ ਦਾ ਸਰੋਕਾਰ ਵੀ ਪ੍ਰਗਟ ਹੋ ਰਿਹਾ, ਪਰ ਕੇਂਦਰ ਸਰਕਾਰ ਦਾ ਕੋਈ ਸਰੋਕਾਰ ਨਹੀਂ ਪ੍ਰਗਟ ਹੋ ਰਿਹਾ।
ਹੂੰ ਹਾਂਜੀ।
ਇਹ ਗੱਲ ਦਿਖਾਉਂਦੀ ਵੀ ਹਕੂਮਤ ਦਾ ਲੋਕਾਂ ਪ੍ਰਤੀ ਕੀ ਰਵੱਈਆ, ਲੋਕਾਂ ਦੇ ਮੁੱਦਿਆਂ ਪ੍ਰਤੀ ਕੀ ਰਵੱਈਆ, ਇਹੀ ਪ੍ਰਗਟ ਹੁੰਦਾ ਇਹਦੇ 'ਚ।
ਹੂੰ ਅੱਛਾ, ਇੱਕ ਗੱਲ ਹੋਰ ਹੈ, ਮਤਲਬ ਭੁੱਖ ਹੜਤਾਲ ਤੇ ਮਰਨ ਵਰਤ ਤੇ ਵੱਖੋ ਵੱਖਰੀਆਂ ਗੱਲਾਂ ਨਿਕਲ ਕੇ ਆਉਂਦੀਆਂ। ਮਤਲਬ ਕੁਝ ਲੋਕ ਕਹਿੰਦੇ ਆ ਕਿ ਮਰਨ ਵਰਤ ਰੱਖਣਾ ਚਾਹੀਦਾ ਹੈ, ਕੁਝ ਕਹਿੰਦੇ ਆ ਕਿ ਨਹੀਂ, ਲੜ ਕੇ ਜੂਝ ਕੇ ਮਰਨਾ ਚਾਹੀਦਾ ਹੈ, ਇਸ ਤਰੀਕੇ ਦੇ ਨਾਲ ਨਹੀਂ। ਕੀ ਲੱਗਦਾ ਹੈ ਕਿ ਇਹ ਜਿਹੜਾ ਸਟੈਪ ਹੈ ਇਹ ਠੀਕ ਹੈ? ਮਤਲਬ Dallewal ਸਾਹਿਬ ਦੀ ਜਾਨ ਜਾ ਕੇ ਵੀ ਕੀ ਲੱਗਦਾ ਹੈ ਲੋਕਾਂ ਦੀਆਂ ਮੰਗਾਂ ਪੂਰੀਆਂ ਹੋ ਜਾਣਗੀਆਂ, ਜਾਂ ਅਜਿਹੇ ਆਗੂ ਦੀ ਜਾਨ ਜਾਣ ਨਾਲ ਕਿਸਾਨ ਲਹਿਰ ਤੇ ਕੀ ਨੁਕਸਾਨ ਹੋਣਗੇ, ਇਹ ਕੀ ਲੱਗਦਾ ਤੁਹਾਨੂੰ?
ਨਹੀਂ, ਜਿੱਥੋਂ ਤੱਕ ਨਾ ਦੇਖੋ ਇਹ ਗੱਲ ਹੈ ਵੀ ਜਿਹੜੇ ਮਰਨ ਵਰਤ ਵਰਗੀ ਸੰਘਰਸ਼ ਦੀ ਸ਼ਕਲ ਹੈ, ਇੱਕ ਵਖਰੇਵਾਂ ਤਾਂ ਸਾਨੂੰ ਇਹ ਕਰਨਾ ਚਾਹੀਦਾ, ਜਿੰਨੇ ਵੀ ਲੋਕ ਇਸ ਵੇਲੇ ਇਸ ਗੱਲ ਤੇ ਬਹਿਸ 'ਚ ਪੈਂਦੇ ਆ, ਮੈਂ ਇਹ ਸਮਝਦਾ ਵੀ ਇਸ ਵੇਲੇ ਇਸ ਬਹਿਸ 'ਚ ਪੈਣ ਦੀ ਜ਼ਰੂਰਤ ਨਹੀਂ ਹੈ।
ਜੀ ਜੀ।
ਜਿਹਨੂੰ ਵੀ ਕੋਈ ਸੰਘਰਸ਼ ਦੀ ਸ਼ਕਲ ਠੀਕ ਲੱਗਦੀ ਹੈ ਉਹ ਸ਼ਕਲ ਅਪਣਾਉਂਦਾ ਹੈ।
ਹੂੰ
ਉਹ ਭੁੱਖ ਹੜਤਾਲਾਂ ਦਾ ਹਥਿਆਰ ਹੈ ਜਿਹੜਾ, ਉਹ ਲੋਕਾਂ ਦੀਆਂ ਲਹਿਰਾਂ ਪਹਿਲਾਂ ਵੀ ਵਰਤਦੀਆਂ, ਇਸ ਤਰ੍ਹਾਂ ਦੇ ਅਣਮਿੱਥੇ ਸਮੇਂ ਦੀ ਭੁੱਖ ਹੜਤਾਲ ਵੀ ਕਰਦੇ ਆਏ ਆ ਲੋਕ।
ਜੀ ਜੀ।
ਇਹ ਗੱਲ ਮਹੱਤਵਪੂਰਨ ਤਾਂ ਇਸ ਕਰਕੇ ਰਹੂਗੀ ਵੀ ਲੋਕ ਆਪਸ 'ਚ ਆਪਦੀਆਂ ਰਣਨੀਤੀਆਂ ਬਣਾਉਣ ਵੇਲੇ, ਆਪਦੀਆਂ ਸੰਘਰਸ਼ਾਂ ਨੂੰ ਵਿਉਂਤਣ ਵੇਲੇ ਕਿਵੇਂ ਦੇਖਣ।
ਹੂੰ
ਪਰ ਜਿੱਥੋਂ ਤੱਕ ਸਵਾਲ ਇਹ ਹੈ ਵੀ ਜਿਹੜੀ ਹਕੂਮਤ ਹੈ ਉਹਦਾ ਘੋਲ ਦੀਆਂ ਸ਼ਕਲਾਂ ਅਪਣਾਉਣ 'ਚ ਇਹਨਾਂ ਗੱਲਾਂ ਦਾ ਰੋਲ ਹੁੰਦਾ ਵੀ ਹਕੂਮਤਾਂ ਕਿਹੋ ਜਿਹੀਆਂ, ਵੀ ਜਾਣੀ ਜੇ ਤਾਂ ਕੋਈ ਸੱਚੀ ਹੀ ਲੋਕਾਂ ਦੀ ਜਮਹੂਰੀ ਸਰਕਾਰ ਹੈ, ਦੋ ਹੀ ਗੱਲਾਂ ਹੋਊ, ਜਾਂ ਤਾਂ ਉਹਦਾ ਮਨ ਪਸੀਜਿਆ ਜਾਊ, ਉਹਨੂੰ ਲੱਗੂਗਾ ਹਕੂਮਤ ਨੂੰ ਵੀ ਇਹ ਤਾਂ ਬਹੁਤ ਹੀ ਅਨਿਆਏ ਹੋ ਰਿਹਾ, ਇਹ ਤਾਂ ਇਹ ਹਕੂਮਤ ਹੈ ਨਹੀਂ, ਇਹਦਾ ਤਾਂ ਇਸ ਗੱਲ ਦੇ ਉੱਤੇ ਕੋਈ ਅਸਰ ਨਹੀਂ ਪੈਣਾ।
ਹੂੰ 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 ਹਾਂ ਹਾਂ ਹੂੰ ਜੀ।
ਜਿੱਥੋਂ ਤੱਕ ਗੱਲ ਇਹ ਹੈ ਵੀ ਜੇ ਐਂ ਲੱਗੇ ਕਿਸੇ ਨੂੰ, ਕਈ ਵਾਰੀ ਐਂ ਲੱਗ ਸਕਦਾ ਵੀ ਲੋਕਾਂ ਨੂੰ ਇਉਂ ਜਦੋਂ ਸਰਕਾਰ ਤਾਂ ਚੱਲ ਨਾ ਹੋਊ, ਘੱਟੋ ਘੱਟ ਲੋਕ ਤਾਂ ਹਿੱਲਣਗੇ।
ਹੂੰ ਬਿਲਕੁਲ।
ਦੇਖੋ, ਲੋਕਾਂ ਨੂੰ ਹਿਲਾਉਣ 'ਚ ਵੀ ਮੁੱਖ ਗੱਲ ਚੇਤਨਾ ਹੁੰਦੀ ਹੈ, ਚੇਤਨਾ ਮਹੱਤਵਪੂਰਨ ਹੁੰਦੀ ਹੈ।
ਹਾਂ
ਇਹ ਗੱਲ ਠੀਕ ਹੈ ਵੀ ਲੋਕ ਅਜਿਹੀ ਫੋਰਮ ਦੇ ਨਾਲ ਵਕਤੀ ਤੌਰ ਤੇ ਹਲੂਣੇ ਵੀ ਜਾਂਦੇ ਆ, ਲੋਕਾਂ ਤੇ ਅਸਰ ਵੀ ਪੈ ਰਿਹਾ।
ਹਾਂ
ਇਉਂ ਤਾਂ MSP ਦਾ ਮੁੱਦਾ ਪ੍ਰੋਜੈਕਟ ਵੀ ਹੋ ਰਿਹਾ, ਕੋਈ ਕਿਸਾਨ ਆਗੂ ਮਰਨ ਵਰਤ ਤੇ ਬੈਠਾ, ਦੇਸ਼ ਭਰ ਤੇ ਇਹਦੀ ਚਰਚਾ ਜਾ ਰਹੀ, ਉਹ ਕਿਉਂ ਬੈਠਾ, MSP ਕੀ ਹੈ, MSP guarantee ਕਾਨੂੰਨ ਕੀ ਹੈ, ਸਰਕਾਰ ਕਿਉਂ ਨਹੀਂ ਦਿੰਦੀ, ਪ੍ਰਾਈਵੇਟ ਕੰਪਨੀਆਂ ਨੂੰ ਲਿਆਉਣਾ ਚਾਹੁੰਦੀ ਹੈ, ਇਹ ਸਾਰਾ ਮੁੱਦੇ ਲਾਈਮਲਾਈਟ 'ਚ ਆਉਂਦੇ ਆ।
ਹਾਂ ਹਾਂ ਹਾਂ
ਇਉਂ ਤਾਂ ਠੀਕ ਹੈ, ਪਰ ਇਹਦਾ ਦੂਜਾ ਪਾਸਾ ਵੀ ਹੈ ਵੀ ਇੱਥੋਂ ਤੱਕ ਇਹ ਗੱਲ ਪੋਜ਼ਿਟਿਵ ਹੈ। ਬਿਨਾਂ ਸ਼ੱਕ ਕਿਸਾਨ ਆਗੂਆਂ ਦੀ ਜਾਨ ਮੁੱਲਵਾਨ ਹੈ, ਉਹ ਜਾਨ ਜੋਖਮ 'ਚ ਪਾਏ ਜਾਣ ਦਾ ਸੰਬੰਧ ਹੈ ਜਿਹੜਾ, ਉਹ ਇਸ ਗੱਲ ਨਾਲ ਹੀ ਹੈ ਵੀ ਉਹ ਚੀਜ਼ ਘੋਲ ਨੂੰ ਐਡਵਾਂਸ ਕਿੰਨਾ ਕਰਦੀ ਹੈ ਤੇ ਘੋਲ ਨੂੰ, ਲੋਕਾਂ ਦੇ ਸੰਘਰਸ਼ ਨੂੰ ਹਕੂਮਤ ਦੇ ਉੱਤੇ ਦਬਾਅ ਬਣਾਉਣ ਦਾ ਜਰੀਆ ਕਿੰਨਾ ਬਣਦੀ ਹੈ। ਇੱਕ ਗੱਲ ਸਾਫ਼ ਹੈ ਵੀ ਸਾਨੂੰ ਤਾਂ ਜਦੋਂ ਅਸੀਂ ਇਉਂ ਦੇਖਣਾ ਦਬਾਅ ਦੇ ਪੱਖ ਤੋਂ, ਤਾਂ ਸਾਨੂੰ ਐਂ ਦੇਖਣਾ ਪਊਗਾ ਵੀ ਜਦੋਂ ਖੇਤੀ ਕਾਨੂੰਨਾਂ ਖਿਲਾਫ ਲੜਾਈ ਹੋ ਰਹੀ ਸੀ, ਤੁਸੀਂ ਦੇਖੋ ਖੇਤੀ ਕਾਨੂੰਨ ਤਾਂ ਨਵੇਂ ਆਏ ਸੀ ਨਾ, ਨਵੀਂ ਆਈ ਚੀਜ਼ ਵਾਸਤੇ ਕਿੱਡੀ ਵੱਡੀ ਜਦੋਜਹਿਦ ਹੋਈ, ਕਿੰਨਾ ਲੰਬਾ ਸਮਾਂ ਚੱਲੀ ਤੇ ਕਿਸ ਲੈਵਲ ਤੇ ਸਮਾਜ Punjab ਦਾ ਤੇ ਹਰਿਆਣੇ ਦਾ ਸਮਾਜ, ਬਾਕੀ ਥਾਵਾਂ ਤੇ ਚਲੋ ਕਿਸਾਨ ਇਹ ਉਹਦੇ ਵਿੱਚ ਸ਼ਾਮਲ ਹੋਏ, ਐਡਾ ਵੱਡਾ ਦਬਾਅ ਬਣਿਆ ਤੇ ਤਾਂ ਉਹ ਪਿੱਛੇ ਮੁੜੇ। ਹੁਣ ਤਾਂ ਆਪਾਂ ਉਦੋਂ ਕੁਝ ਅਗਲਾ ਮੰਗ ਰਹੇ ਹਾਂ। ਅਗਲਾ ਤੋਂ ਮਤਲਬ ਉਹ ਤਾਂ ਨਵੀਂ ਚੀਜ਼ ਆਈ ਸੀ, ਉਹਨੂੰ ਬ੍ਰੇਕਾਂ ਲਾਉਣੀਆਂ ਸੀ, ਹੁਣ ਅਸੀਂ ਕੁਝ ਗਾਂਹ ਵਧਣਾ ਚਾਹੁੰਦੇ ਹਾਂ, MSP ਦਾ ਗਾਰੰਟੀ ਕਾਨੂੰਨ ਬਣਾਉਣਾ ਚਾਹੁੰਦੇ ਹਾਂ।
ਹੋਰ ਬ੍ਰੇਕਾਂ ਲਾਈਆਂ ਜੀ, ਬਿਲਕੁਲ।
ਉਹਨਾਂ ਦੀ ਨੀਤੀ ਇਦੋਂ ਬਿਲਕੁਲ ਉਲਟ ਹੈ। ਇਸ ਕਰਕੇ ਜਿਹੜਾ ਇਹ ਸਮਾਂ ਹੈ, ਇਹ ਮਰਨ ਵਰਤਾਂ ਰਾਹੀਂ ਜਾਂ ਭੁੱਖ ਹੜਤਾਲਾਂ ਦੇ ਰਾਹੀਂ ਪ੍ਰਾਪਤੀਆਂ ਬਾਹਲੀਆਂ ਨਹੀਂ ਹੋ ਸਕਦੀਆਂ। ਇਹ ਤਾਂ ਬਹੁਤ ਜਾਨ ਹੂਲਮੇ ਸੰਘਰਸ਼ਾਂ ਦੀ, ਬਹੁਤ ਲੋਕਾਂ ਦੀਆਂ ਵੱਡੀਆਂ ਲਾਮਬੰਦੀਆਂ ਦੀ, ਜਿਹਦੇ ਵਾਸਤੇ ਬਹੁਤ ਵੱਡੀ ਤਿਆਰੀ ਤੇ ਸਮਾਜ ਦੇ ਸਾਰੇ ਵਰਗਾਂ ਨੂੰ ਨਾਲ ਲੈ ਕੇ, ਸਮਾਜ ਦੇ ਸਾਰੇ ਵਰਗ ਮਤਲਬ ਕਿਸਾਨ ਤਾਂ ਇੱਕ ਵਰਗ ਹੀ ਨੇ, ਚਾਹੇ ਬਹੁਤ ਵੱਡੀ ਗਿਣਤੀ ਹੈ, ਪਰ ਫਿਰ ਵੀ ਇਹਦਾ ਇੱਕ ਵਰਗ ਹੈ, ਖੇਤ ਮਜ਼ਦੂਰ ਹੈ, ਸਨਅਤੀ ਮਜ਼ਦੂਰ ਹੈ, ਮੁਲਾਜ਼ਮ ਹੈ, ਹੋਰ ਕਿੰਨੇ ਜਿਹੜੇ ਸਮਾਜ ਦੇ ਛੋਟੇ ਵਪਾਰੀ ਵਰਗ ਹੈ, ਉਹ ਸਾਰੇ ਵਰਗਾਂ ਦੀ ਸਾਂਝੀ ਲਹਿਰ। ਉਹ ਸਾਂਝੀ ਲਹਿਰ ਫਿਰ ਜਿਹੜੀ ਇਕੱਲੀ MSP ਦੀ ਮੰਗ ਨਹੀਂ ਕਰੂ, ਨਾਲ ਫਿਰ ਉਹ PDS ਦੀ ਵੀ ਕਰੂ, ਜਨਤਕ ਵੰਡ ਪ੍ਰਣਾਲੀ, ਸਾਰੇ ਲੋਕਾਂ ਨੂੰ ਅਨਾਜ ਮੁਫਤ ਜਾਂ ਬਹੁਤ ਸਸਤੀਆਂ ਦਰਾਂ ਤੇ ਦੇਣਾ। ਜਦੋਂ ਇਹੋ ਜਿਹੀ ਲਹਿਰ ਬਣ ਕੇ, ਕਿਉਂਕਿ ਲੜਾਈ ਕਿਹਦੇ ਨਾਲ ਹੈ? ਲੜਾਈ WTO ਨਾਲ ਹੈ, ਲੜਾਈ ਸੰਸਾਰ ਵਪਾਰ ਸੰਸਥਾ ਦੀਆਂ ਨੀਤੀਆਂ ਨਾਲ ਹੈ। ਇਸ ਵੇਲੇ ਸੰਸਾਰ ਵਪਾਰ, ਜਦੋਂ Punjab ਭਾਰਤ ਦੇ ਕਿਸਾਨ ਇਹ ਲੜਾਈ ਲੜ ਰਹੇ ਆ, ਤਾਂ ਸੰਸਾਰ ਵਪਾਰ ਸੰਸਥਾ ਦੇ ਅੰਦਰ ਅਮਰੀਕਾ, ਆਸਟ੍ਰੇਲੀਆ, ਜਾਪਾਨ, ਇਹਨਾਂ ਮੁਲਕਾਂ ਨੇ WTO ਦੇ ਵਿੱਚ ਜਿਹੜੀ ਇੱਕ ਕੋਰਟ ਦਾ ਸਿਸਟਮ ਬਣਿਆ ਹੋਇਆ, ਉੱਥੇ ਭਾਰਤ ਸਰਕਾਰ ਖਿਲਾਫ ਇਹ ਕੇਸ ਦਾਇਰ ਕਰਨ ਦਾ ਫੈਸਲਾ ਕੀਤਾ ਵੀ ਇਹ ਜਿਹੜੀ MSP ਉੱਚੀ ਰੱਖ ਰਹੇ ਆ ਤੇ ਫਸਲਾਂ ਖਰੀਦ ਰਹੇ ਆ, ਜਿਹਦਾ ਨੁਕਸਾਨ ਸਿੱਧਾ ਹੀ ਜਿਹੜੇ ਅਮਰੀਕਾ ਦੀਆਂ ਕੰਪਨੀਆਂ ਜਾਂ ਇਹਨਾਂ ਮੁਲਕਾਂ ਦੀਆਂ ਜਿਹੜੀਆਂ ਖੇਤੀ ਖੇਤਰ ਦੇ ਵਿੱਚ ਕੰਪਨੀਆਂ, ਉਹਨਾਂ ਨੂੰ ਹੁੰਦਾ। ਉਹਨਾਂ ਦਾ ਸਿੱਧਾ ਹੀ ਕਹਿਣਾ ਵੀ ਸਾਡੀ ਮਾਰਕੀਟ ਹੈ ਜਿਹੜੀ ਤੁਸੀਂ ਮਾਰੀ ਬੈਠੇ ਹੋ, ਇਹਨੂੰ ਛੇਤੀ ਕਰੋ ਖਤਮ। ਤੇ ਇਹ ਖਤਮ ਕਰਨ ਦਾ ਹੀ ਦਬਾਅ ਸੀ ਮੋਦੀ ਹਕੂਮਤ ਤੇ ਵੀ, ਦਬਾਅ ਵੀ ਸੀ, ਹਿੱਤ ਵੀ ਸੀ, ਦੋਵੇਂ ਗੱਲਾਂ ਹੀ ਆ। ਐ ਨਹੀਂ ਵੀ ਇਕੱਲਾ ਉਹਨਾਂ ਦਾ ਦਬਾਅ, ਆਪ ਦਾ ਵੀ, ਕਿਉਂਕਿ ਜਿਨ੍ਹਾਂ ਦੇ ਹਿੱਤਾਂ ਦੀ ਇਹ ਨੁਮਾਇੰਦਗੀ ਕਰਦੇ ਆ, ਅਡਾਨੀ ਅੰਬਾਨੀ, ਉਹਨਾਂ ਨੇ ਵੀ ਉਹਨਾਂ ਦੇ ਛੋਟੇ ਜੂਨੀਅਰ ਪਾਰਟਨਰ ਬਣ ਕੇ ਇਸੇ ਹੀ ਮਾਰਕੀਟ ਦੇ ਵਿੱਚ ਆਉਣਾ। ਇਸ ਕਰਕੇ ਇਹੋ ਜਿਹੀ ਹਾਲਤ ਦੇ ਵਿੱਚ ਜਦੋਂ ਐਡਾ ਵੱਡਾ ਹੱਲਾ ਹੋਵੇ, ਉਦੋਂ ਸੰਘਰਸ਼ ਦੀਆਂ ਸ਼ਕਲਾਂ ਜਿਹੜੀਆਂ ਉਹ ਦੇਖੋ, ਇਹ ਮੁੱਦੇ ਉਭਾਰਨ ਵਾਲੀਆਂ ਸ਼ਕਲਾਂ ਹੁੰਦੀਆਂ, ਲੋਕਾਂ ਨੂੰ ਹਲੂਣਾ ਵੀ ਦਿੰਦੀਆਂ, ਪਰ ਸੰਘਰਸ਼ ਚੇਤਨਾ ਦੇ ਜ਼ੋਰ ਤੇ ਲੜੇ ਜਾਂਦੇ ਆ, ਜਥੇਬੰਦ ਤਾਕਤ ਦੇ ਜ਼ੋਰ ਤੇ ਲੜੇ ਜਾਂਦੇ ਆ। ਕਾਰਪੋਰੇਟਾਂ ਦੇ ਖਿਲਾਫ, ਸਾਮਰਾਜੀ ਕੰਪਨੀਆਂ ਦੇ ਖਿਲਾਫ ਲੜਾਈ ਦੀ ਰਣਨੀਤੀ ਦੀ ਲੋੜ ਹੈ। ਸਵਾਲ ਸਾਹਮਣੇ ਆਉਂਦੇ ਆਪਣੇ, ਜਦੋਂ ਉਹਨਾਂ ਦੇ ਖਿਲਾਫ ਲੜਨਾ, ਲੋਕਾਂ ਦੀ ਉਹਨਾਂ ਤੇ ਨਿਰਭਰਤਾ ਹੁੰਦੀ ਹੈ, ਤਾਂ ਇਹ ਕੁਐਸਚਨ ਆਉਂਦਾ ਵੀ ਕਿਵੇਂ ਲੜਾਂਗੇ ਫਿਰ ਉਹਨਾਂ ਦੇ ਖਿਲਾਫ। ਉਹ ਨਿਰਭਰਤਾ ਵੀ ਹੈ ਉਹਨਾਂ ਤੇ, ਉਹਨਾਂ ਦੇ ਖਿਲਾਫ ਲੜਨਾ ਵੀ ਹੈ। ਨਿਰਭਰਤਾ ਕੀ ਹੈ? Punjab ਦੇ ਲੋਕ ਨੈਸਲੇ ਨੂੰ ਦੁੱਧ ਵੇਚਦੇ ਆ, ਮਲਟੀਨੈਸ਼ਨਲ ਕੰਪਨੀ ਹੈ। ਪੰਜਾਬ ਦੇ ਲੋਕ ਪੈਪਸੀਕੋ ਵਾਲਿਆਂ ਨੂੰ ਆਲੂ ਵੇਚਦੇ ਆ, ਮਲਟੀਨੈਸ਼ਨਲ ਕੰਪਨੀ ਹੈ। ਉਹੀ ਸਾਡੇ ਉਹੀ ਹੋਰ ਪੰਜੇ ਫੈਲਾਉਣਾ ਚਾਹੁੰਦੀਆਂ, ਜਿੱਥੋਂ ਤੱਕ ਹੈਗੇ ਉਹਨਾਂ ਦੇ ਇਦੋਂ ਗਾਂਹ ਜਾਣਾ ਚਾਹੁੰਦੀਆਂ। ਤੁਸੀਂ ਉਹਨਾਂ ਨੂੰ ਰੋਕਣਾ, ਨਾਲੇ ਉਹਨਾਂ ਤੇ ਨਿਰਭਰ ਹੋ। ਇਹਦਾ ਮਤਲਬ ਚੇਤਨਾ ਵੀ ਉੱਚੀ ਚਾਹੀਦੀ ਹੈ, ਲੜਾਈ ਦੇ ਢੰਗ ਵੀ ਉਹੋ ਜਿਹੇ ਚਾਹੀਦੇ ਆ ਵੀ ਉਹਨਾਂ ਦੇ ਕਾਰੋਬਾਰ ਜਾਮ ਕਰੋ। ਇਹਦਾ ਮਤਲਬ ਤੁਸੀਂ ਉਹਨਾਂ ਤੋਂ ਨਿਰਭਰਤਾ ਘਟਾਉਣ ਵੱਲ ਵੀ ਆਉਣਾ ਪਊਗਾ। ਇਹਦਾ ਮਤਲਬ ਹੋਰ ਤਬਕਿਆਂ ਨਾਲ ਸਾਂਝ ਦਾ ਮਸਲਾ ਵੀ ਆਊਗਾ। ਇਹਦਾ ਮਤਲਬ ਉਹ ਤਾਂ ਧਰਮਾਂ ਦੇ ਨਾਂ ਤੇ ਲੜਾਉਣ ਨੂੰ ਤਿਆਰ ਬੈਠੇ ਆ। ਇਹਦਾ ਮਤਲਬ ਲੋਕਾਂ ਨੂੰ ਇਹ ਚੇਤਨਾ ਵੀ ਚਾਹੀਦੀ ਹੈ ਵੀ ਤਾਂ ਧਰਮ ਆਪਣਾ ਘਰੇ ਰੱਖੀਏ, ਧਾਰਮਿਕ ਮਸਲਿਆਂ ਨੂੰ ਆਪਦੇ ਪਰਸਨਲ ਉਹਦੇ ਤੱਕ ਸੀਮਿਤ ਰੱਖੀਏ, ਸਮਾਜਿਕ ਸਾਂਝੀਆਂ ਲੜਾਈਆਂ 'ਚ ਧਰਮ ਨੂੰ ਨਾ ਆਉਣ ਦਈਏ। ਕਿਉਂਕਿ ਉਹਨਾਂ ਦੇ ਹੱਥ 'ਚ ਹਥਿਆਰ ਹੈ, ਉਹਨਾਂ ਦੇ ਹੱਥ 'ਚ ਜਾਤ ਪਾਤ ਵੀ ਹਥਿਆਰ ਹੈ। ਇਸ ਕਰਕੇ ਉਹ ਚੇਤਨਾ ਵੀ ਚਾਹੀਦੀ ਹੈ। ਜਦੋਂ ਮੈਂ ਸਾਰੀ ਗੱਲ ਕਰ ਰਿਹਾ ਤਾਂ ਇਹਦੇ ਨਾਲ ਇਹ ਦ੍ਰਿਸ਼ ਤਾਂ ਬਣਨਾ ਚਾਹੀਦਾ ਨਾ ਵੀ ਕਿਸ ਪੱਧਰ ਤੇ ਚੇਤਨਾ ਤੇ ਕਿਸ ਪੱਧਰ ਤੇ ਜਥੇਬੰਦ ਤਾਕਤ ਤੇ ਕਿੱਡੀ ਲੋਕਾਂ ਦੀ ਸਾਂਝ, ਇਹ ਚਾਹੀਦੀ ਹੈ। ਇਸ ਕਰਕੇ ਮਰਨ ਵਰਤ ਵਰਗੀਆਂ ਸ਼ਕਲਾਂ ਇਉਂ ਕਰਨ ਦੇ ਵਿੱਚ, ਭੁੱਖ ਹੜਤਾਲ ਵਰਗੀਆਂ ਸ਼ਕਲਾਂ, ਕਦੇ ਇਹ ਕਿਸੇ ਗੱਲ ਨੂੰ ਹਲੂਣਾ ਦੇਣ 'ਚ, ਕਦੇ ਕਿਸੇ ਨੂੰ ਜਗਾਉਣ 'ਚ, ਕਦੇ ਕੋਈ ਰੋਲ ਪਲੇ ਕਰ ਦੇਣ, ਇਉਂ ਤਾਂ ਠੀਕ ਹੈ, ਪਰ ਇਹ ਮੋਦੀ ਹਕੂਮਤ ਦੇ ਖਿਲਾਫ, ਜਾਬਰ ਹਕੂਮਤ ਦੇ ਖਿਲਾਫ ਲੜਾਈ ਦਾ ਮੁੱਖ ਹਥਿਆਰ ਨਹੀਂ ਬਣ ਸਕਦੀਆਂ। ਬਿਨਾਂ ਸ਼ੱਕ ਹੈ ਜਿਹੜਾ ਉਹ ਕਿਸਾਨਾਂ ਦੀ ਏਕਤਾ ਹੈ ਜਿਹੜੀ, ਉਹ ਵਿਸ਼ਾਲ ਹੋਣੀ ਚਾਹੀਦੀ ਹੈ, ਮਜ਼ਬੂਤ ਹੋਣੀ ਚਾਹੀਦੀ ਹੈ, ਇਦੋਂ ਤਕੜੀ ਹੋਣੀ ਚਾਹੀਦੀ ਹੈ। ਉਹਦੇ ਜ਼ੋਰ ਤੇ ਜਿਹੜੀਆਂ ਇਹ ਲੜਾਈਆਂ ਉਹ ਲੜੀਆਂ ਜਾਣੀਆਂ ਚਾਹੀਦੀਆਂ।
ਅੱਛਾ, ਬਾਕੀ ਜਥੇਬੰਦੀਆਂ ਤੇ ਸਵਾਲ ਵੀ ਉੱਠਣੇ ਸ਼ੁਰੂ ਹੋ ਰਹੇ ਆ, ਹੋ ਜਾਣਗੇ ਆਉਣ ਵਾਲੇ ਦਿਨਾਂ 'ਚ ਹੋਰ, ਜਿਉਂ-ਜਿਉਂ ਭੁੱਖ ਹੜਤਾਲ ਦੇ ਦਿਨ, ਮਰਨ ਵਰਤ ਦੇ ਦਿਨ ਵਧਣਗੇ, ਵੀ ਬਾਕੀ ਜਥੇਬੰਦੀਆਂ ਕਿਉਂ ਨਹੀਂ ਬਾਰਡਰਾਂ ਤੇ ਜਾਂਦੀਆਂ, ਕਿਉਂ ਆਪਦਾ ਕਾਡਰ ਲੈ ਕੇ ਨਹੀਂ ਜਾਂਦੀਆਂ, ਕਿਉਂ ਸਪੋਰਟ 'ਚ ਨਹੀਂ ਜਾਂਦੀਆਂ, ਉਹ ਘਰੇ ਕਿਉਂ ਬੈਠੀਆਂ?
ਹਾਂ ਦੇਖੋ, ਬਾਕੀ ਜਥੇਬੰਦੀਆਂ ਤੇ ਤਾਂ ਸਵਾਲ ਹੈ ਜਿਹੜੇ ਉਹ ਜਦੋਂ ਫਰਵਰੀ ਦੇ ਵਿੱਚ 13-14 ਫਰਵਰੀ ਨੂੰ ਇਹਨਾਂ ਦੋਨੋਂ ਫੋਰਮਾਂ ਨੇ ਮੋਰਚਾ ਲਾਇਆ ਸੀ, ਉਦੋਂ ਵੀ ਉੱਠੇ ਸੀ। ਉਦੋਂ ਨਾ ਸਿਰਫ ਸਵਾਲ ਉੱਠੇ ਸੀ, ਉਦੋਂ ਇੱਕ ਨਾ ਪੱਕੀ ਗੱਲ ਸੀ ਵੀ ਬਾਕੀ ਜਥੇਬੰਦੀਆਂ ਤੇ ਬਹੁਤ ਜ਼ਬਰਦਸਤ ਪ੍ਰਚਾਰ ਹੱਲਾ ਸੀ। ਤੇ ਉਹ ਹੁਣ ਆਪਾਂ ਸਾਰਾ ਤਾਂ ਹੁਣ ਦੁਹਰਾਇਆ ਨਹੀਂ ਜਾ ਸਕਦਾ ਵੀ ਕਿਵੇਂ ਅੱਡ ਅੱਡ ਪਿੰਡਾਂ ਚੋਂ ਵੀ ਹੁਣ ਅਸੀਂ ਛੱਡ ਕੇ ਜਾ ਰਹੇ ਹਾਂ, ਫਲਾਣੀ ਜਥੇਬੰਦੀ ਛੱਡਤੀ, ਇਹ ਸਾਰਾ ਵਾਪਰਿਆ।
ਬਿਲਕੁਲ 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 ਛੱਡ ਕੇ ਜਾ ਰਹੇ ਹਾਂ। ਹਾਂ।
ਹੁਣ ਵੀ ਇਸ ਤਰ੍ਹਾਂ ਦੇ ਸਵਾਲ ਨੇ। ਦੇਖੋ, ਉਹਦੇ 'ਚ ਗੱਲ ਇਹ ਹੈ ਵੀ ਜਾਣੀ ਜਦੋਂ ਪਿਛਲੇ ਫਰਵਰੀ ਮਾਰਚ ਦੇ ਵਿੱਚ ਇਹ ਵਾਪਰਿਆ, ਉਦੋਂ ਸੰਯੁਕਤ ਕਿਸਾਨ ਮੋਰਚੇ ਨੇ ਇੱਕ ਕਮੇਟੀ ਬਣਾਈ ਸੀ Dallewal ਹੋਰਾਂ ਵਾਲੇ ਤੇ ਪੰਧੇਰ ਹੋਰਾਂ ਵਾਲੇ ਦੋਨਾਂ ਫੋਰਮਾਂ ਨਾਲ ਸੰਘਰਸ਼ ਦੀ ਸਾਂਝ ਕਿਵੇਂ ਬਣ ਸਕਦੀ ਹੈ। ਉਹਦੇ 'ਚ ਨੁਕਤਾ ਇਹ ਆਇਆ ਸੀ ਵੀ ਇਹ ਪਹਿਲਾਂ ਤਾਂ Dallewal ਹੋਰੀ ਖੁਦ SKM ਨੂੰ ਛੱਡ ਕੇ ਗਏ। ਉਹਨਾਂ ਨੇ ਜੋ ਵੀ ਉਹਦੇ ਤੇ ਇਲਜ਼ਾਮ ਲਾਏ ਉਹਦੇ ਬਾਰੇ ਹਾਲਾਂਕਿ ਕਿਸਾਨ ਆਗੂਆਂ ਨੇ ਕਈਆਂ ਨੇ ਕਿਹਾ ਇਹ ਉਹਨਾਂ ਨੂੰ ਵੀ ਇਹ ਤੁਹਾਡੇ ਇਲਜ਼ਾਮ ਹੈ ਜਿਹੜੇ ਆਪਾਂ ਇਹਨਾਂ ਦੀ ਪੜਤਾਲ ਕਰਾਂਗੇ, ਕਮੇਟੀ ਬਣੀ ਆ, ਅੰਦਰ ਆਪਾਂ ਗੱਲ ਚਲਾਵਾਂਗੇ, ਤੁਸੀਂ ਇਹ ਏਕਤਾ ਨਾ ਤੋੜੋ। ਉਹਨਾਂ ਨੂੰ ਇਹ ਗੱਲ ਨਹੀਂ ਜਚੀ, ਜੋ ਵੀ ਉਹ ਸੋਚਦੇ ਸੀ ਉਹਨਾਂ ਨੇ ਇਹਨੂੰ ਵੱਖਰਾ ਕਰ ਲਿਆ। ਵੱਖਰਾ ਕਰਨ ਤੋਂ ਬਾਅਦ ਵੀ ਉਦੋਂ ਫਰਵਰੀ ਦੇ ਮਾਰਚ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਨੇ 6 ਮੈਂਬਰੀ ਕਮੇਟੀ ਬਣਾਈ। ਉਸ ਕਮੇਟੀ ਵੱਲੋਂ Dallewal ਹੋਰਾਂ ਤੇ ਪੰਧੇਰ ਹੋਰਾਂ ਦੇ ਫੋਰਮਾਂ ਨੂੰ ਵਾਰ-ਵਾਰ ਇਹ ਅਪੀਲ ਕੀਤੀ ਗਈ ਵੀ ਆਪਾਂ ਕਿਵੇਂ ਸਾਂਝਾ ਸੰਘਰਸ਼ ਕਰ ਸਕਦੇ ਹਾਂ, ਉਹਦੇ ਬਾਰੇ ਗੱਲਬਾਤ ਚਲਾਈਏ। ਉਹ ਗੱਲਬਾਤ ਉਸ ਤਰ੍ਹਾਂ ਕਾਮਯਾਬ ਨਹੀਂ ਹੋ ਸਕੀ। ਜਿਹੜਾ ਹੰਗਾਰਾ ਹੈ Dallewal ਹੋਰਾਂ ਦਾ ਜਾਂ ਪੰਧੇਰ ਹੋਰਾਂ ਦਾ ਉਸ ਏਕਤਾ ਦੀਆਂ ਕੋਸ਼ਿਸ਼ਾਂ ਵਾਸਤੇ ਜਾਂ ਉਹਨਾਂ ਗੱਲਾਂ ਵਾਸਤੇ, ਮੈਂ ਇੱਕ ਮਿੰਟ 'ਚ ਜੇ ਚਿਤਾਰਾਂ ਉਹਨਾਂ ਗੱਲਾਂ ਨੂੰ, ਜਿਵੇਂ ਉਹਦੇ 'ਚ ਇਸ ਤਰ੍ਹਾਂ ਦੀਆਂ ਪੁਆਇੰਟ ਬਣਾਏ ਗਏ ਸੀ ਵੀ ਆਪਾਂ ਘੋਲ ਦੀਆਂ ਸ਼ਕਲਾਂ ਬਾਰੇ ਸਹਿਮਤੀ ਕਰੀਏ, ਆਪਾਂ ਫਿਰਕਾ ਪ੍ਰਸਤੀ ਦਾ ਹੱਲਾ ਘੋਲ ਤੇ ਆਉਂਦਾ ਉਹਦੇ ਤੋਂ ਰਾਖੀ ਕਿਵੇਂ ਕਰਾਂਗੇ ਇਹਦੇ ਬਾਰੇ ਸਹਿਮਤੀ ਕਰੀਏ, ਆਪਾਂ ਲਾਮਬੰਦੀ ਵਾਸਤੇ ਕਿਹਦੇ ਤੇ ਟੇਕ ਰੱਖਾਂਗੇ, ਇਹਦੇ ਤੇ ਸਹਿਮਤੀ ਕਰੀਏ। ਆਪਾਂ ਜਿਹੜੀਆਂ ਘੋਲ ਦੀਆਂ ਮੰਗਾਂ ਸਪਸ਼ਟ ਕਰੀਏ, ਆਪਾਂ ਘੋਲ ਦਾ ਦੁਸ਼ਮਣ ਮਤਲਬ ਕੇਂਦਰ ਸਰਕਾਰ ਜਾਂ ਬੀਜੇਪੀ ਪਾਰਟੀ ਉਹ ਕਿਵੇਂ ਬਣਦੀ ਹੈ ਵੀ ਉਹਨੂੰ ਸਪਸ਼ਟ ਕਰੀਏ, ਵੀ ਆਹ ਆਧਾਰ ਬਣਦਾ ਆਪਣੀ ਮੋੜ ਏਕਤਾ ਕਰਨ ਦਾ। ਵੀ ਉਹ ਮੋੜ ਏਕਤਾ ਕਰਨ ਦੀਆਂ ਕੋਸ਼ਿਸ਼ਾਂ ਜਿਹੜੀਆਂ ਹੋਈਆਂ ਸੀ, ਉਹ ਮੋੜ ਏਕਤਾ ਕਰਨ ਦੀਆਂ ਕੋਸ਼ਿਸ਼ਾਂ ਦੁਬਾਰਾ ਇੱਕ ਤਰ੍ਹਾਂ ਹੋਣੀਆਂ ਚਾਹੀਦੀਆਂ, ਉਹ ਤੇਜ਼ ਹੋਣੀਆਂ ਚਾਹੀਦੀਆਂ। ਇਹ ਗੱਲ ਦੇਖੋ, ਲੋਕਾਂ ਨੂੰ ਵੀ ਇਹੋ ਜਿਹੇ ਮੌਕੇ ਸਿਰਫ ਭਾਵੁਕ ਵਹਿਣ 'ਚ ਹੀ ਨਹੀਂ ਬਹਿਣਾ ਚਾਹੀਦਾ ਵੀ ਹੁਣ ਸਾਰਿਆਂ ਨੂੰ ਆ ਜਾਣਾ ਚਾਹੀਦਾ। ਬਿਨਾਂ ਸ਼ੱਕ ਸਾਰਿਆਂ ਨੂੰ ਆ ਜਾਣਾ ਚਾਹੀਦਾ, ਪਰ ਜਦੋਂ ਹੀ ਸਾਰੇ ਆਉਣਗੇ ਉਦੋਂ ਕੋਈ ਆਪਸੀ ਸਮਝਦਾਰੀ ਤਾਂ ਬਣੂਗੀ ਨਾ ਵੀ ਕਾਹਦੇ ਦੁਆਲੇ ਕੀ ਮੁੱਦੇ, ਜਿਹੜੀਆਂ ਮੈਂ ਪਹਿਲਾਂ ਗੱਲਾਂ ਕੀਤੀਆਂ ਵੀ ਦੁਸ਼ਮਣ, ਘੋਲ ਦੀਆਂ ਸ਼ਕਲਾਂ ਕਿਵੇਂ, ਕਿੱਥੋਂ ਤੱਕ ਚੱਲਾਂਗੇ, ਇਹਨਾਂ ਗੱਲਾਂ ਵਾਸਤੇ ਲੋੜ ਆ। ਤੇ ਇਹ ਗੱਲਾਂ ਬੈਠ ਕੇ ਗੱਲਬਾਤ ਕਰਕੇ ਆਪਸੀ ਸਮਝਦਾਰੀ ਬਣਾ ਕੇ ਹੀ ਅੱਗੇ ਵਧਿਆ ਜਾਂਦਾ ਹੁੰਦਾ। ਦੇਖੋ, ਵੈਸੇ ਕਿਸਾਨ ਜਥੇਬੰਦੀਆਂ ਦਾ ਸਰੋਕਾਰ ਪ੍ਰਗਟ ਹੋ ਰਿਹਾ। ਸਾਰੇ ਕਿਸਾਨ ਆਗੂਆਂ ਨੇ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੇ ਹਿੱਸੇ ਆ, ਜਿਹੜੇ ਸਿੱਧੇ ਤੌਰ ਤੇ ਉਹਨਾਂ ਫੋਰਮਾਂ ਦੇ ਵਿੱਚ ਨਹੀਂ ਵੀ, ਉਹਨਾਂ ਨੇ ਭਾਰਤ ਸਰਕਾਰ ਨੂੰ ਇਹ ਕਿਹਾ ਵੀ ਤੁਹਾਨੂੰ ਗੱਲਬਾਤ ਕਰਨੀ ਚਾਹੀਦੀ ਹੈ। ਉਹਨਾਂ ਨੇ ਇਹ ਕਿਹਾ ਵੀ Dallewal ਹੋਰਾਂ ਦੀ ਸਿਹਤ ਜਾਨ ਹੈ ਜਿਹੜੀ ਉਹ ਬਹੁਤ ਕੀਮਤੀ ਹੈ, ਉਹ ਨਹੀਂ ਦਾਅ ਤੇ ਲੱਗਣੀ ਚਾਹੀਦੀ, ਸਾਨੂੰ ਰਲ ਕੇ ਲੜਨਾ ਚਾਹੀਦਾ। ਇਹ ਸਰੋਕਾਰ ਪ੍ਰਗਟ ਹੋਣੇ ਹੀ ਇੱਕ ਪੋਜ਼ਿਟਿਵ ਗੱਲ ਹੈ, ਚੰਗੀ ਗੱਲ ਹੈ। ਇਹ ਠੀਕ ਹੈ ਵੀ ਇਹ ਸਰੋਕਾਰਾਂ ਨੇ ਇਦੋਂ ਅੱਗੇ ਗਾਂਹ ਹਕੀਕਤ 'ਚ ਸਾਕਾਰ ਹੋਣਾ। ਜਿਹੜੀਆਂ ਇਸ ਸਾਂਝ ਦੇ ਸਾਕਾਰ ਹੋਣ 'ਚ ਜੋ ਉਦੋਂ ਕਸਰਾਂ ਰਹਿ ਗਈਆਂ ਪਿਛਲੀ ਵਾਰੀ, ਉਹ ਹੁਣ ਪੂਰੀਆਂ ਜਾਣੀਆਂ ਚਾਹੀਦੀਆਂ, ਉਹ ਕੋਸ਼ਿਸ਼ਾਂ ਤੇਜ਼ ਕਰਨੀਆਂ ਚਾਹੀਦੀਆਂ। ਮੈਂ ਤਾਂ ਕਹੂੰਗਾ ਉਹਨਾਂ ਕੋਸ਼ਿਸ਼ਾਂ ਨੂੰ Dallewal ਹੋਰਾਂ ਨੂੰ ਵੀ ਗਰਮਜੋਸ਼ੀ ਨਾਲ ਹੰਗਾਰਾ ਭਰਨਾ ਚਾਹੀਦਾ ਤੇ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੂੰ ਵੀ ਉਹ ਕੋਸ਼ਿਸ਼ਾਂ ਤੇਜ਼ ਕਰਨੀਆਂ ਚਾਹੀਦੀਆਂ, ਤਾਂ ਕਿ ਜਿਹੜੀ ਉਹ ਏਕਤਾ ਜਿਹੜੀ ਕਿਸਾਨੀ ਦੀ ਉਸ ਵੇਲੇ ਬਣੀ ਸੀ, ਉਹੋ ਜਿਹੀ ਏਕਤਾ ਫੇਰ ਕਾਇਮ ਹੋ ਸਕੇ ਤੇ ਜਿਹੜੀ MSP ਦੇ ਹੱਕ ਵਾਸਤੇ, PDS ਵਾਸਤੇ ਤੇ ਜਿਹੜੀਆਂ ਬਾਕੀ ਕਿਸਾਨਾਂ ਦੀਆਂ ਮੰਗਾਂ ਉਹਨਾਂ ਨੂੰ ਪ੍ਰਾਪਤ ਕਰਨ ਵਾਸਤੇ ਜਿਹੜੀ ਅਸਰਦਾਰ ਲੜਾਈ ਹੈ ਉਹ ਦਿੱਤੀ ਜਾ ਸਕੇ।
ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਤਾਂ ਗੱਲਬਾਤ ਕੀਤੀ ਪਾਵੇਲ ਕੁੱਸਾ ਦੇ ਨਾਲ, ਉਹਨਾਂ ਨੇ ਪੱਖ ਰੱਖੇ ਕਿ ਘੋਲ ਠੀਕ ਹੈ, ਲੜਨਾ ਚਾਹੀਦਾ, ਹਰ ਇੱਕ ਜਥੇਬੰਦੀ ਨੇ ਆਪਦੇ ਹਿਸਾਬ ਨਾਲ ਲੜਨਾ, ਹਰ ਇੱਕ ਆਗੂ ਨੇ ਆਪਣੇ ਹਿਸਾਬ ਨਾਲ ਲੜਨਾ। ਇਹ ਚੀਜ਼ਾਂ ਲੋਕਾਂ 'ਚ ਚੇਤਨਾ ਪੈਦਾ ਕਰਦੀਆਂ, ਗੱਲਾਂ ਚਰਚਾ ਛੇੜਦੀਆਂ ਕਿ ਕੋਈ ਆਗੂ ਜੇਕਰ ਮਰਨ ਵਰਤ ਤੇ ਬੈਠਾ ਤਾਂ ਉਹ ਕਿਉਂ ਬੈਠਾ। ਤਾਂ ਇਹਨਾਂ ਸਾਰਿਆਂ ਦੇ ਬਾਵਜੂਦ ਵੀ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇਹ ਲੜਾਈ ਬਹੁਤ ਵੱਡੀ ਹੈ, ਇਹ ਲੜਾਈ ਛੋਟੀ ਨਹੀਂ ਹੈ। ਲੜਾਈ WTO ਦੇ ਵਿੱਚ ਹੈ, ਜਿੱਥੇ ਇੱਕ ਪਾਸੇ ਉਹ ਕੰਪਨੀਆਂ ਆਪਣੇ ਉੱਥੇ ਗੱਲਾਂ ਕੇਸ ਦਾਇਰ ਕਰ ਰਹੀਆਂ, ਗੱਲਾਂ ਕਰ ਰਹੀਆਂ ਕਿ ਭਾਰਤ ਵਰਗੇ ਦੇਸ਼ 'ਚ ਹਾਲੇ ਵੀ MSP ਦਿੱਤੀ ਜਾ ਰਹੀ ਹੈ, ਹਾਲੇ ਵੀ ਫਸਲਾਂ ਕਾਨੂੰਨੀ ਗਾਰੰਟੀ ਤੇ ਖਰੀਦੀਆਂ ਜਾ ਰਹੀਆਂ। ਜਦੋਂ ਇੱਕ ਪਾਸੇ ਐਡਾ ਹਮਲਾ ਹੋਵੇ, ਦੂਜੇ ਪਾਸੇ ਕੇਂਦਰ ਸਰਕਾਰ ਰਾਜਾਂ ਨੂੰ ਇਹ ਚਿੱਠੀਆਂ ਜਾਰੀ ਕਰ ਦੇਵੇ ਕਿ ਜਿਹੜੇ ਤਿੰਨ ਖੇਤੀ ਕਾਨੂੰਨ ਸੀ ਉਹਨਾਂ ਦੇ ਸਿੱਧੇ ਜਾਂ ਸਿੱਧੇ ਰੂਪ ਦੇ ਵਿੱਚ ਉਹਨਾਂ ਨੂੰ ਦੁਬਾਰਾ ਲਾਗੂ ਕਰਨ ਦੀਆਂ ਗੱਲਾਂ ਕਰੇ, ਤਾਂ ਉਸ ਸਮੇਂ ਦੌਰਾਨ ਜਿਹੜੀਆਂ ਅਸੀਂ ਮੰਗਾਂ ਮਨਵਾਉਣ ਜਾ ਰਹੇ ਹਾਂ ਉਹਦੇ ਲਈ ਸਮਝ ਚੇਤਨਾ ਲੋਕਾਂ ਦੇ ਵਿੱਚ ਹੋਰ ਵੱਡੇ ਪੱਧਰ ਤੇ ਲਿਆਉਣੀ ਜ਼ਰੂਰੀ ਹੈ। ਤਾਂ ਕਰਕੇ ਇਹ ਘੋਲ ਜਿਹੜੇ ਆ ਉਹ ਕਿਸੇ ਨੇਪਰੇ ਚਾੜ੍ਹੇ ਜਾ ਸਕਦੇ ਆ। ਪਹਿਲੀ ਸਾਡੀਆਂ ਮੰਗਾਂ ਸੀ ਉਹ ਨਵੀਆਂ ਆਈਆਂ ਚੀਜ਼ਾਂ ਲਈ ਸੀ, ਜਿਹੜੀਆਂ ਹੁਣ ਸਾਡੀਆਂ ਮੰਗਾਂ ਉਹ ਪੁਰਾਣੀਆਂ ਚੀਜ਼ਾਂ ਤੋਂ ਅੱਗੇ ਵਧਣ ਵਾਲੀਆਂ ਗੱਲਾਂ। ਤਾਂ ਇਹਨਾਂ ਚੀਜ਼ਾਂ ਦੇ ਉੱਤੇ ਵੱਡਾ ਸੰਘਰਸ਼, ਵੱਡੇ ਘੋਲ, ਵੱਡੀ ਚੇਤਨਾ ਦੀ ਲੋੜ ਹੈ, ਤਾਂ ਹੀ ਇਹ ਮੰਗਾਂ ਹਾਸਲ ਹੋ ਸਕਦੀਆਂ।